ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਪਿਓਰ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਵਿੱਚ ਸੂਟ, ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ ਸੂਟ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਤੁਹਾਨੂੰ ਨਵੀਂ ਨਵੀਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਕਿਰਪਾ ਕਰਕੇ ਔਰ ਵੀਡੀਓ ਨੂੰ ਜਿਹੜਾ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਬਿਲਕੁਲ ਵੀ ਸਕਿਪ ਨਾ ਕਰੋ, ਕਿਉਂਕਿ ਇਸ ਨਾਲ ਤੁਹਾਨੂੰ ਪੂਰੀ ਕੱਪੜੇ ਦੇ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਮਿਲੂਗੀ। ਇਹ ਰਹੇਗਾ ਜੀ ਪਹਿਲਾ ਸੂਟ। ਤੁਸੀਂ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਕਿੰਨਾ ਪਿਆਰਾ ਡਿਜ਼ਾਈਨ ਹੈ ਇਹ ਦੇਖੋ। ਬਕਾਇਦਾ ਜਿਹੜਾ ਕੰਪਨੀਆਂ ਦੀ ਸਟੈਂਪ ਲੱਗੀ ਹੋਈ ਹੈ ਕੱਪੜੇ ਦੀ, ਔਰ ਜੋ ਹੈ ਕਲਰ ਹੈ ਉਹਦੀ ਫੁੱਲ ਗਾਰੰਟੀ ਰਹੇਗੀ। ਬਿਲਕੁਲ ਵੀ ਇਹਦਾ ਕੱਪੜਾ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ, ਕਲਰ ਨਹੀਂ ਫੇਡ ਹੋਣਗੇ। ਇਹ ਸੂਟ ਜੀ ਤੁਹਾਨੂੰ ਜਿਹੜਾ ਆ ਆਲ ਓਵਰ ਹੀ ਮਿਲੂਗਾ। ਇਹ ਦੇਖੋ, ਇਸ ਤਰ੍ਹਾਂ ਦੀ ਨਾਲ ਹੀ ਇਹਦੀ ਬਾਟਮ ਰਹੇਗੀ। ਕਲਰ ਤੁਸੀਂ ਦੇਖੋ, ਮਲਟੀ ਕਲਰ ਦਾ ਸੂਟ ਹੈ ਇਹ। ਡਿਜ਼ਾਈਨਿੰਗ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਕਿੰਨਾ ਪਿਆਰਾ ਫਲਾਵਰਾਂ ਦਾ ਡਿਜ਼ਾਈਨ ਹੈ। ਦੇਖੋ ਤੁਸੀਂ ਕਲਰ ਦੇਖੋ ਕਿੰਨਾ ਖਿਲ ਕੇ ਆ ਰਿਹਾ। ਕੱਪੜਾ ਵੀ ਜੀ ਐਨ ਪਿਓਰ ਕਾਟਨ ਹੈ, ਬਿਲਕੁਲ ਵੀ ਇੱਕ ਵੀ ਜਿਹੜਾ ਇਹਦੇ ਵਿੱਚ ਮਿਕਸ ਥਰੈਡ ਨਹੀਂ ਹੈ। ਗਰਮੀਆਂ ਦੇ ਪਾਉਣ ਨੂੰ ਬਿਲਕੁਲ ਸੌਫਟ ਸੌਫਟ ਮਲਮਲ ਟਾਈਪ ਕੱਪੜਾ ਹੈ। ਸੂਟ ਜੀ ਜਿਹੜਾ ਸਟਿਚ ਹੋ ਕੇ ਬਹੁਤ ਹੀ ਪਿਆਰਾ ਲੱਗੇਗਾ। ਤੁਸੀਂ ਦੇਖੋ, ਸੂਟ ਦੀ ਡਿਜ਼ਾਈਨਿੰਗ ਹੀ ਬਹੁਤ ਪਿਆਰੀ ਹੈ। ਇਹ ਰਹੇਗਾ ਜੀ ਨਾਲ ਇਹਦੇ ਦੁਪੱਟਾ। ਦੁਪੱਟਾ ਤੇ ਵੀ ਜੀ ਫੋਰ ਸਾਈਡਡ ਜਿਹੜੀ ਹੈ ਪੱਟੀ ਲੱਗੀ ਹੋਈ ਹੈ। ਹਾਫ ਪਿਓਰ ਦਾ ਰਹੇਗਾ ਇਹ ਦੁਪੱਟਾ। ਇਹ ਦੇਖੋ, ਇਸ ਤਰ੍ਹਾਂ ਜਿਹੜੀ ਪੱਟੀ ਹੈ ਜਿਹੜੀ ਦੁਪੱਟੇ ਦੇ ਚਾਰੋਂ ਸਾਈਡ ਤੇ ਲੱਗੀ ਹੋਈ ਹੈ, ਬਿਲਕੁਲ ਸੂਟ ਦੇ ਨਾਲ ਮੈਚਿੰਗ। ਕਲਰ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਯੈਲੋ ਕਲਰ। ਇਸ ਤਰ੍ਹਾਂ ਦਾ ਰਹੇਗਾ ਜੀ ਇਹ ਪੂਰਾ ਸੂਟ। ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ ਲੱਗ ਰਹੀ ਹੈ। ਸਾਡੀ ਸ਼ਾਪ ਜਿਹੜੀ ਹੈ ਦਸੂਹਾ ਤੋਂ ਸੰਸਾਰਪੁਰ ਰੋਡ ਤੇ ਹੈ। ਸਾਡੀ ਸ਼ਾਪ ਦਾ ਨਾਮ ਹੈ ASP cloth store. ਸਾਡਾ WhatsApp number ਵੀ ਸਕਰੀਨ ਤੇ ਲਗਾਤਾਰ ਸ਼ੋ ਹੋ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ ਅਤੇ ਹੋਰ ਜਾਣਕਾਰੀ ਲੈ ਸਕਦੇ ਹੋ। ਆਓ ਦਿਖਾਉਂਦੇ ਹਾਂ ਤੁਹਾਨੂੰ ਅਗਲਾ ਕਲਰ। ਇਹ ਦੇਖੋ, ਗ੍ਰੇ ਕਲਰ ਦੇ ਵਿੱਚ ਸੂਟ। ਡਿਜ਼ਾਈਨਿੰਗ ਜਿਹੜੀ ਹੈ ਸੂਟਾਂ ਦੀ ਸਾਰਿਆਂ ਦੀ ਇੱਕੋ ਜਿਹੀ ਰਹੇਗੀ। ਕਲਰ ਜਿਹੜਾ ਹੈ ਇਹ ਚੇਂਜ ਹੋ ਗਿਆ ਹੈ, ਉਹ ਯੈਲੋ ਸੀ, ਇਹ ਗ੍ਰੇ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ, ਗ੍ਰੇ ਕਲਰ ਦਾ ਆਪਣਾ ਹੀ ਉਭਾਰ ਲੱਗ ਰਿਹਾ ਹੈ। ਦੇਖੋ ਫਲਾਵਰਸ ਕਿੱਦਾਂ ਖਿਲ ਕੇ ਆ ਰਹੇ ਨੇ। ਇਸ ਤਰ੍ਹਾਂ ਲੱਗਦਾ ਜਿਵੇਂ ਕਿਸੇ ਫੁੱਲਾਂ ਦੀ ਕਿਆਰੀ ਦੇ ਵਿੱਚ ਬੈਠੇ ਹੁੰਦੇ ਹਾਂ ਅਸੀਂ। ਇਹ ਦੇਖੋ, ਇਸ ਤਰ੍ਹਾਂ ਇਹ ਵੀ ਪੂਰਾ ਸੂਟ ਜਿਹੜਾ ਆਲ ਓਵਰ ਹੀ ਰਹੇਗਾ, ਬਿਲਕੁਲ ਸੌਫਟ ਕੱਪੜਾ, ਕੰਪਨੀ ਵੱਲੋਂ ਬਕਾਇਦਾ ਪ੍ਰਿੰਟ ਕੀਤਾ ਹੋਇਆ ਹੈ। ਦੇਖੋ, ਬਿਲਕੁਲ ਜੀ ਪਿਓਰ ਕਾਟਨ ਦੇ ਵਿੱਚ ਸੂਟ, ਇੱਕਦਮ ਪਾਇਆ ਵੀ ਫੀਲ ਨਹੀਂ ਹੋਏਗਾ, ਇੰਨਾ ਸੌਫਟ ਹੈ। ਗਰਮੀਆਂ ਦੇ ਵਿੱਚ ਕੂਲ ਰਹਿਣ ਵਾਲਾ ਫੈਬਰਿਕ। ਬਾਕੀ ਜਿਹੜੀ ਸ਼ਾਪ ਦੀ ਲੋਕੇਸ਼ਨ ਹੈ ਉਹ ਅਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾਈ ਹੋਈ ਹੈ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਰਹੇਗਾ ਜੀ ਨਾਲ ਸਰਦਾਰੀ ਲੁੱਕ ਵਾਲਾ ਦੁਪੱਟਾ। ਦੁਪੱਟੇ ਦੇ ਫੋਰ ਸਾਈਡਡ ਜਿਹੜੀ ਹੈ ਪੱਟੀ ਲੱਗੀ ਹੋਈ ਹੈ ਸੂਟ ਨਾਲ ਦੀ। ਇਹ ਦੇਖੋ, ਦਿਖਾਉਣੇ ਤੁਹਾਨੂੰ। ਦੁਪੱਟਾ ਜੀ ਜਿਹੜਾ ਰਹੇਗਾ ਇਹ ਹਾਫ ਪਿਓਰ ਦਾ ਰਹੇਗਾ। ਦੁਪੱਟਾ ਪੂਰਾ ਸਰਦਾਰੀ ਲੁੱਕ ਵਾਲਾ ਹੈ। ਇਹ ਨਹੀਂ ਹੈ ਜੀ ਛੋਟੇ ਛੋਟੇ ਦੁਪੱਟੇ ਹੋਣਗੇ, ਇੱਦਾਂ ਬਿਲਕੁਲ ਵੀ ਨਹੀਂ ਹੈ। ਇਹ ਦਿਖਾਉਂਦੇ ਆ ਜੀ ਤੁਹਾਨੂੰ ਤੀਸਰਾ ਰੰਗ। ਇਹ ਦੇਖੋ ਕਿੰਨਾ ਪਿਆਰਾ ਸ਼ੇਡ ਹੈ ਵੀ। ਇਹ ਦੇਖੋ ਕਿੱਦਾਂ ਪਰਪਲ ਸ਼ੇਡ ਤੇ ਨਾਲ ਪਿੰਕ ਮਿਕਸ ਸ਼ੇਡ ਆ ਰਹੀ ਹੈ ਇਹਨਾਂ ਦੀ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਵੀ। ਕੁਛ ਕੁ ਵੀਵਰਸ ਦਾ ਕਹਿਣਾ ਆ ਕਿ ਅਸੀਂ ਜਿਹੜਾ ਆ ਸੂਟ ਦਾ ਰੇਟ ਵੀਡੀਓ ਦੇ ਵਿੱਚ ਮੈਂਸ਼ਨ ਨਹੀਂ ਕਰਦੇ, ਬਟ ਤੁਸੀਂ ਸਕਿਪ ਨਾ ਕਰਿਆ ਕਰੋ, ਅਸੀਂ ਜਿਹੜਾ ਹੈ ਸੂਟ ਦਾ ਰੇਟ ਉਹ ਵੀਡੀਓ ਦੇ ਵਿੱਚ ਜ਼ਰੂਰ ਮੈਂਸ਼ਨ ਕਰਦੇ ਹਾਂ। ਇਸੇ ਲਈ ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ ਵਾਰ-ਵਾਰ ਕਿ ਤੁਸੀਂ ਜਿਹੜੀ ਵੀਡੀਓ ਆ ਉਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਉਹਨੂੰ ਸਕਿਪ ਨਾ ਕਰਿਆ ਕਰੋ। ਇਸ ਡਿਜ਼ਾਈਨ ਦੇ ਵਿੱਚ ਸਾਰੇ ਹੀ ਸੂਟਾਂ ਦੇ ਜਿਹੜੇ ਰੰਗ ਹੈ ਉਹ ਬਹੁਤ ਹੀ ਪਿਆਰੇ ਹਨ, ਗਰਮੀਆਂ ਦੇ ਵਿੱਚ ਬਹੁਤ ਹੀ ਪਸੰਦ ਕੀਤੇ ਜਾਣ ਵਾਲੇ ਕਲਰ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਨਾਲ ਇਹਦੇ ਦੁਪੱਟਾ ਜੋ ਪਿੰਕ ਸ਼ੇਡ ਦੇ ਵਿੱਚ ਹੈ, ਜਿਸ ਦੇ ਚਾਰੋਂ ਪਾਸੇ ਜੋ ਹੈ ਪੱਟੀ ਲੱਗੀ ਹੋਈ ਹੈ ਸੂਟ ਨਾਲ ਦੀ। ਔਰ ਦੁਪੱਟਾ ਵੀ ਜੀ ਜਿਹੜਾ ਪੂਰਾ ਸਰਦਾਰੀ ਲੁੱਕ ਵਾਲਾ ਹੈ, ਇਹ ਨਹੀਂ ਹੈ ਜੀ ਛੋਟਾ ਜਿਹਾ ਦੁਪੱਟਾ ਹੈ। ਦੁਪੱਟਾ ਪਰ ਤੁਹਾਨੂੰ ਮਿਲੂਗਾ ਜੀ ਇਹ ਹਾਫ ਪਿਓਰ ਦਾ। ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ ਸੂਟ ਦੇ ਦੁਪੱਟੇ ਦੇ ਚਾਰੋਂ ਪਾਸੇ। ਆ ਦੇਖੋ, ਦੁਪੱਟਾ ਵੀ ਜੀ ਜਿਹੜਾ ਹੈ ਪੂਰਾ ਪ੍ਰੋਪਰ ਲੈਂਥ ਵਿਡਥ ਦਾ ਹੈ। ਇਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਦੇਖੋ, ਸੂਟ ਜਿਹੜਾ ਸਟਿਚ ਹੋ ਕੇ ਬਹੁਤ ਪਿਆਰਾ ਲੱਗੂਗਾ ਤੇ ਤੁਹਾਨੂੰ ਸਾਰੇ ਪੁੱਛਣਗੇ ਕਿ ਇਹ ਸੂਟ ਤੁਸੀਂ ਇੰਨਾ ਪਿਆਰਾ ਸੋਹਣੇ ਰੰਗਾਂ ਵਾਲਾ ਕਿੱਥੋਂ ਲਿਆ, ਇੰਨਾ ਸੌਫਟ ਕੱਪੜਾ।
ਅੱਗੇ ਦਿਖਾਉਣੇ ਆ ਜੀ ਤੁਹਾਨੂੰ, ਇਹ ਦੇਖੋ ਰੈੱਡ ਕਲਰ ਦੇ ਵਿੱਚ, ਰੈੱਡ ਔਰ ਔਰੇਂਜ ਟੋਨ ਦੇ ਵਿੱਚ ਸੂਟ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹ ਵੀ ਸੂਟ। ਤੁਹਾਨੂੰ ਦੱਸਿਆ ਹਰੇਕ ਸੂਟ ਦਾ ਜਿਹੜਾ ਆ ਆਪਣੇ ਆਪਣੇ ਰੰਗਾਂ ਦਾ ਉਭਾਰ ਹੈ ਇਹਦਾ। ਦੇਖੋ ਕਿੰਨੇ ਪਿਆਰੇ ਲੱਗ ਰਹੇ ਆ। ਇਹ ਦੇਖੋ ਬਕਾਇਦਾ ਕੰਪਨੀ ਦੀਆਂ ਜਿਹੜੀਆਂ ਸਟੈਂਪ ਲੱਗੀਆਂ ਹੋਈਆਂ ਆ। ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਤੋਂ ਸਿਰਫ 600 ਦਾ ਮਿਲੂਗਾ। ਇੰਨਾ ਪਿਆਰਾ ਸੌਫਟ ਜਿਹਾ ਸੂਟ, ਇੰਨੇ ਸੁੰਦਰ ਸੁੰਦਰ ਫਲਾਵਰਾਂ ਵਾਲਾ ਸੂਟ ਜਿਹੜਾ ਆ 600 ਦੇ ਵਿੱਚ ਤੁਸੀਂ ਆਪਣਾ ਬਣਾ ਸਕਦੇ ਹੋ। ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਦੇ ਨਾਲ ਜਿਹੜੀ ਹੈ ਸਾਨੂੰ ਮੋਟੀਵੇਸ਼ਨ ਮਿਲਦੀ ਹੈ। ਇਹ ਰਹੇਗਾ ਜੀ ਨਾਲ ਦੁਪੱਟਾ ਰੈੱਡ ਟੋਨ ਦੇ ਵਿੱਚ, ਰੈੱਡ ਔਰ ਔਰੇਂਜ ਟੋਨ ਦੇ ਵਿੱਚ ਇਹ ਹੈ, ਫੋਰ ਸਾਈਡਡ। ਇਹਦੇ ਉੱਤੇ ਪੱਟੀ ਲੱਗੀ ਹੋਈ ਹੈ ਸੂਟ ਦੀ ਨਾਲ ਦੀ, ਤੇ ਦੁਪੱਟਾ ਵੀ ਜੀ ਪੂਰਾ ਸਰਦਾਰੀ ਲੁੱਕ ਵਾਲਾ ਹੋਏਗਾ। ਹਾਫ ਪਿਓਰ ਦੇ ਵਿੱਚ ਮਿਲੂਗਾ ਇਹ। ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।